ਪਰਮ ਸਤਿਕਾਰਯੋਗ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਖਿਆਲ ਆ ਵੀ ਕੱਲ੍ਹ ਬਹੁਤ ਸੰਮਤੀ ਲੋਕਾਂ ਨੇ ਕੱਲ੍ਹ ਸੁਣਿਆ ਸੀਗਾ ਤੇ ਅੱਜ ਮੈਨੂੰ ਦੁਬਾਰਾ ਫੇਰ ਜਿਹੜਾ ਉਹ ਮਾਣ ਬਖਸ਼ਿਆ ਗਿਆ। ਕਹਿੰਦੇ ਵੀ ਕੱਲ੍ਹ ਹੀ ਕਹਿਤਾ ਸੀ, ਕਹਿੰਦੇ ਵੀ ਕੱਲ੍ਹ ਨੂੰ ਜ਼ਰੂਰ ਆਉਣਾ। ਤਾਂ ਮੈਂ ਕਿਹਾ ਜੀ ਮੈਂ ਜ਼ਰੂਰ ਆਊਂਗਾ। ਔਰ ਮੈਂ ਸੰਖੇਪ ਜਿਹੀ ਜਾਣਕਾਰੀ ਆਪਣੇ ਬਾਰੇ ਪਹਿਲਾਂ ਦੇਵਾਂ, ਜਿਨ੍ਹਾਂ ਨੂੰ ਨਹੀਂ ਪਤਾ। ਕੱਲ੍ਹ ਕੁਛ ਮੈਂ ਦੱਸਤਾ ਸੀ ਕਿ ਮੈਨੂੰ ਇੱਥੇ ਆਏ ਨੂੰ ਅਜੇ ਸਿਰਫ ਇੱਕ ਹਫ਼ਤਾ ਹੋਇਆ। ਅੱਜ ਤੋਂ ਛੇ ਸਾਲ ਪਹਿਲਾਂ ਮੈਂ ਇੱਥੇ ਆਪਣੇ ਦੋਨੋਂ ਜੀ ਅਸੀਂ ਮੀਆਂ ਬੀਬੀ ਆਏ ਸੀ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਮੈਡਮ ਰੱਬ ਨੂੰ ਪਿਆਰੇ ਹੋ ਗਏ। ਤਾਂ ਉਸ ਤੋਂ ਬਾਅਦ ਮੈਂ ਐਕਚੁਅਲੀ ਮੁਕਤਸਰ ਸ਼ਹਿਰ ਦਾ ਰਹਿਣ ਵਾਲਾ, ਸ੍ਰੀ ਮੁਕਤਸਰ ਸਾਹਿਬ ਧਰਤੀ ਉੱਥੋਂ ਦਾ ਰਹਿਣ ਵਾਲਾ। ਇੰਦਰਜੀਤ ਮੁਕਤਸਰੀ ਮੇਰਾ ਨਾਂ ਹੈ ਔਰ ਮੈਂ ਪੰਤਾਲੀ ਤੋਂ ਪੰਜਾਹ ਸਾਲ ਆਲ ਇੰਡੀਆ ਰੇਡੀਓ ਜਲੰਧਰ ਤੋਂ ਗਾਇਆ ਹੈ। ਮੇਰੇ ਦੋਨੋਂ ਬੱਚੇ ਡਾਕਟਰ ਜਸਬੀਰ ਕੈਂਥ ਔਰ ਮੇਰੀ ਬੇਟੀ ਡਾਕਟਰ ਰਾਜਵੀਰ ਕੌਰ ਕੈਂਥ, ਇਹ ਦੋਨੋਂ ਪੀ ਐਚ ਡੀ ਸੰਗੀਤ ਸਬਜੈਕਟ ਦੇ ਵਿੱਚ ਨੇ। ਔਰ ਮੈਂ ਜਿਹੜਾ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਸੰਗੀਤ ਦਾ, ਇਹ ਉੱਨੀ ਸੌ ਪਝੱਤਰ ਤੋਂ ਸ਼ੁਰੂ ਕੀਤਾ ਸੀਗਾ। ਜਨਾਬ ਪ੍ਰਿਥਵੀ ਰਾਜ ਜੀ ਚੋਪੜਾ ਸਾਹਿਬ ਮੇਰੇ ਸੰਗੀਤ ਦੇ ਉਸਤਾਦ ਸੀ, ਜਿੱਥੋਂ ਮੈਂ ਸ਼ੁਰੂ ਕੀਤਾ। ਤਾਂ ਫਿਰ ਚੱਲ ਸੋ ਚੱਲ ਹੋ ਗਿਆ ਕੰਮ, ਤਾਂ ਫਿਰ ਚੱਲਦਾ ਗਿਆ। ਫਿਰ ਆਲ ਇੰਡੀਆ ਰੇਡੀਓ ਜਲੰਧਰ ਤੋਂ ਆਡੀਸ਼ਨ ਦਿੱਤੀ, ਪਾਸ ਹੋ ਗਏ, ਤਾਂ ਫਿਰ ਇਹ ਦੌਰ ਚੱਲਦਾ ਰਿਹਾ। ਅੱਜ ਮੇਰੇ ਦੋਨੋਂ ਬੱਚੇ ਆਲ ਇੰਡੀਆ ਰੇਡੀਓ ਜਲੰਧਰ ਦੇ ਏ ਗ੍ਰੇਡ ਆਰਟਿਸਟ ਨੇ। ਔਰ ਮੈਂ ਸਮਝਦਾ ਕਿ ਅੱਜ ਤੁਹਾਡੇ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਇੰਨਾ ਕੁ ਜ਼ਰੂਰ ਮਨ ਨੂੰ ਸਕੂਨ ਮਿਲਿਆ ਕਿ ਸਾਡੇ ਪੰਜਾਬੀ ਭਰਾ ਜਾਂ ਹੋਰ ਵੀ ਜਿਹੜੇ ਕੋਈ ਆਸੇ-ਪਾਸੇ ਸਟੇਟਾਂ ਤੋਂ ਆਏ ਹੋਏ ਨੇ, ਉਹ ਇੱਥੇ ਇਕੱਤਰ ਹੁੰਦੇ ਆ ਔਰ ਬੜੇ ਖੁਸ਼ੀ ਦੇ ਨਾਲ ਸਾਰੇ ਇੰਜੋਏ ਕਰਦੇ ਨੇ, ਇੱਕ ਦੂਜੇ ਨਾਲ ਗੱਲਾਂ ਬਾਤਾਂ ਹੱਸਦੇ ਖੇਡਦੇ ਆ।
ਮੈਨੂੰ ਪਤਾ ਲੱਗਿਆ, ਮੈਂ ਗੁਰਦੁਆਰਾ ਸਾਹਿਬ ਤੋਂ ਮੈਨੂੰ ਦੱਸਿਆ ਗਿਆ ਕਿ ਤੁਸੀਂ ਉੱਥੇ ਜ਼ਰੂਰ ਜਾਇਓ। ਮੈਂ ਕੱਲ੍ਹ ਵੈਸੇ ਹੀ ਚਲੋ ਮੈਂ ਕਿਹਾ ਚਲੋ ਦੇਖਦੇ ਹਾਂ, ਫਿਰ ਇੱਥੇ ਆ ਕੇ ਮੈਨੂੰ ਬਹੁਤ ਚੰਗਾ ਲੱਗਿਆ। ਭਾਵੇਂ ਅਸੀਂ ਪ੍ਰੋਫੈਸ਼ਨਲ ਆਰਟਿਸਟ ਹਾਂ, ਪਰ ਨਿਰਾ ਪੂਰਾ ਇਕੱਲਾ ਪੈਸੇ ਨਾਲ ਹੀ ਸੰਬੰਧ ਨਹੀਂ ਰੱਖਿਆ, ਨਾਲ ਜਿਹੜੇ ਦੋਸਤ ਮਿੱਤਰ ਨੇ ਜੋ ਸਾਡੇ ਸਮਾਜ ਦੇ ਵਿੱਚ ਵਧੀਆ ਵਿਚਰਦੇ ਨੇ, ਉਹਨਾਂ ਦੇ ਨਾਲ ਬਰਾਬਰ ਚੱਲਣ ਦੀ ਕੋਸ਼ਿਸ਼ ਕਰੀਦੀ। ਸੋ ਮੈਂ ਬਹੁਤਾ ਸਮਾਂ ਨਾ ਲੈਂਦਿਆਂ ਹੋਇਆਂ ਮੈਂ ਇੱਕ ਧਾਰਮਿਕ ਗੀਤ ਜਿਹੜਾ ਉਹ ਆਪ ਜੀ ਦੀ ਨਜ਼ਰ ਕਰੂੰਗਾ ਸਾਹਿਬਜ਼ਾਦਿਆਂ ਦੇ ਬਾਰੇ। ਕੀਹਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਆਪ ਜੀ ਦੀ ਨਜ਼ਰ ਮੈਂ ਕਰਨ ਲੱਗਿਆ। ਔਰ ਇਸ ਤੋਂ ਬਾਅਦ ਮੇਰੀ ਬੇਟੀ ਡਾਕਟਰ ਰਾਜਵੀਰ ਕੌਰ, ਇਹ ਚੰਡੀਗੜ੍ਹ ਕਾਲਜ ਦੇ ਵਿੱਚ ਮਿਊਜ਼ਿਕ ਸਬਜੈਕਟ ਦੀ ਹੈੱਡ ਹੈ ਔਰ ਇਹ ਬਹੁਤ ਅੱਛਾ ਬੇਟੀ ਗਾਉਂਦੀ ਹੈ, ਤੁਸੀਂ ਸੁਣੋਗੇ ਇਸ ਨੂੰ।
Device is ready to pair.
ਸਾਹਿਬਜ਼ਾਦਿਆਂ ਦੇ ਬਾਰੇ
The Bluetooth device paired.
ਗੱਲ ਕਰਾਂ, ਉਸ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉਸਤਤ ਦੇ ਵਿੱਚ ਇੱਕ ਸ਼ੇਰ ਕਹਿ ਰਿਹਾ ਹਾਂ। ਦਸਵੇਂ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਖੁਦ ਆਪ ਹੀ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ ਪੁੱਤ ਵਾਰਦੇ ਰਹੇ। ਸਮੇਂ ਬਹੁਤ ਉਲਝਾਇਆ ਹਜ਼ੂਰ ਤਾਈਂ, ਆਪ ਸਮੇਂ ਦੀ ਜ਼ੁਲਫ ਸਵਾਰਦੇ ਰਹੇ। ਮੇਰਾ ਦੇਸ਼ ਸੌਵੇਂ ਮਖਮਲੀ ਗੱਦਿਆਂ ਤੇ, ਆਪ ਸੂਲਾਂ ਦੀ ਸੇਜ ਸ਼ਿੰਗਾਰਦੇ ਰਹੇ। ਆਪਣੇ ਸਿੰਘਾਂ ਨੂੰ ਆਖ ਕੇ ਸੁਣੋ ਸਿੰਘੋ, ਆਪਣੇ ਫਰਜ਼ ਨੂੰ ਏਦਾਂ ਨਿਭਾਈਦਾ ਏ। ਧਰਮ ਰੱਖਣੇ ਦੀ ਜਦੋਂ ਜੰਜ ਚੜ੍ਹ ਪਏ, ਉਦੋਂ ਪੁੱਤਾਂ ਦਾ ਨਿਉਂਦਰਾ ਪਾਈਦਾ। ਧਰਮ ਰੱਖਣੇ ਦੀ ਜਦੋਂ ਜੰਜ ਚੜ੍ਹ ਪਏ, ਉਦੋਂ ਪੁੱਤਾਂ ਦਾ ਨਿਉਂਦਰਾ ਪਾਈਦਾ।
ਉਧਰ ਮਾਤਾ ਉਡੀਕਦੀ ਬੱਚਿਆਂ ਨੂੰ, ਉਧਰ ਸੂਬੇ ਨੇ ਹੁਕਮ ਸੁਣਾ ਦਿੱਤਾ। ਮੋਤੀ ਆਣ ਕੇ ਅੰਮੀ ਨੂੰ ਕਹਿਣ ਲੱਗਾ, ਤੇਰੇ ਲਾਲਾਂ ਨੇ ਸਿਦਕ ਨਿਭਾ ਦਿੱਤਾ। ਡੋਲੇ ਲਾਲ ਨੀ ਅੰਮੀਏ ਮੂਲ ਤੇਰੇ, ਉਹਨੂੰ ਨੀਹਾਂ ਦੇ ਵਿੱਚ ਚਣਵਾ ਦਿੱਤਾ। ਤੇਰੇ ਲਾਲਾਂ ਦੀ ਵਾਰਤਾ ਮੁਕਤਸਰ ਵਾਲਾ ਗਾਊ, ਉਹ ਮੁਕਤਸਰ ਵਾਲਿਆ ਸੱਚ ਸੁਣਾ ਦਿੱਤਾ। ਬੇਸਿਕਲੀ ਮੈਂ ਮੁਕਤਸਰ ਸ਼ਹਿਰ ਦਾ ਰਹਿਣ ਵਾਲਾ, ਤਾਂ ਇਸ ਵਕਤ ਚੰਡੀਗੜ੍ਹ ਰਹਿ ਰਿਹਾ। ਸੋ ਇਹ ਸ਼ੇਅਰ ਹੈ ਜਿਹੜਾ, ਮੋਤੀ ਆਣ ਕੇ ਅੰਮੀ ਨੂੰ ਕਹਿਣ ਲੱਗਾ ਕਿ ਤੇਰੇ ਲਾਲਾਂ ਨੇ ਸਿਦਕ ਨਿਭਾ ਦਿੱਤਾ। ਡੋਲੇ ਲਾਲ ਨੀ ਅੰਮੀਏ ਮੂਲ ਤੇਰੇ, ਉਹਨੂੰ ਨੀਹਾਂ ਦੇ ਵਿੱਚ ਚਣਵਾ ਦਿੱਤਾ। ਤੇਰੇ ਲਾਲਾਂ ਦੀ ਵਾਰਤਾ ਜੱਗ ਗਾਊ, ਮੁਕਤਸਰ ਵਾਲੇ ਨੇ ਸੱਚ ਸੁਣਾ ਦਿੱਤਾ। ਇਹ ਕੀਨੇ ਕੈਦ ਕਰੇ ਸਪੀਕਰ। ਠੀਕ ਹੈ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ। ਹੱਥਾਂ ਨੂੰ ਹੱਥ ਕੜੀਆਂ ਕਿਸ ਜ਼ਾਲਮ ਨੇ ਜੜੀਆਂ, ਜਿਸ ਹੱਥ ਕੜੀਆਂ ਲਾਈਆਂ ਕੋਈ ਹੋ ਗਦਾਰ ਕੁੜੇ। ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ। ਕੋਈ ਹਸਨ ਹੁਸੈਨ ਕਹੇ ਹੰਸਾਂ ਦੇ ਜੋੜੇ ਨੂੰ, ਕੋਈ ਕਹਿੰਦੀ ਕਿਵੇਂ ਸਹਾਂ ਨੀ ਮੈਂ ਇਸ ਵਿਛੋੜੇ ਨੂੰ। ਕੋਈ ਹਸਨ ਹੁਸੈਨ ਕਹੇ ਹੰਸਾਂ ਦੇ ਜੋੜੇ ਨੂੰ, ਕੋਈ ਕਹਿੰਦੀ ਕਿਵੇਂ ਸਹਾਂ ਨੀ ਮੈਂ ਇਸ ਵਿਛੋੜੇ ਨੂੰ। ਚਲੋ ਮਿੰਨਤਾਂ ਕਰ ਲਈਏ ਕਿਤੇ ਦੇਣ ਨਾ ਮਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ। ਹੱਥਾਂ ਨੂੰ ਹੱਥ ਕੜੀਆਂ ਕਿਸ ਜ਼ਾਲਮ ਨੇ ਜੜੀਆਂ, ਜਿਸ ਹੱਥ ਕੜੀਆਂ ਲਾਈਆਂ, ਕੋਈ ਹੋ ਗਦਾਰ ਕੁੜੇ। ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਬੱਚੇ ਸਰਦਾਰ ਕੁੜੇ। ਕੋਈ ਹਸਨ ਹੁਸੈਨ ਕਹੇ ਹੰਸਾਂ ਦੇ ਜੋੜੇ ਨੂੰ, ਕੋਈ ਕਹਿੰਦੀ ਕਿਵੇਂ ਸਹਾਨੀ ਮੈਂ ਇਸ ਵਿਛੋੜੇ ਨੂੰ। ਚਲੋ ਮਿਹਨਤਾਂ ਕਰ ਲਈਏ ਕਿਤੇ ਦੇਣ ਨਾ ਮਾਰ ਕੁੜੇ, ਚਲੋ ਮਿਹਨਤਾਂ ਕਰ ਲਈਏ ਕਿਤੇ ਦੇਣ ਨਾ ਮਾਰ ਕੁੜੇ। ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਬੱਚੇ ਸਰਦਾਰ ਕੁੜੇ। ਮਾਤਾ ਗੁਜਰੀ ਜੀ ਨੂੰ ਜਲਾਦ ਕਹਿਣ ਲੱਗੇ ਕਿ ਤੁਹਾਨੂੰ ਮਾਤਾ ਗੁਜਰੀ ਜੀ ਕਿਉਂ ਕਹਿੰਦੇ ਨੇ? ਤੇ ਮਾਤਾ ਗੁਜਰੀ ਜੀ ਅੱਗੋਂ ਜਵਾਬ ਦਿੱਤਾ, ਮਾਤਾ ਗੁਜਰੀ ਜੀ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫੇਰ ਮੈਂ ਪੋਤੇ ਦਿੱਤੇ, ਆ ਹੁਣ ਮੌਤ ਕਹਿੰਦੀ ਮੈਨੂੰ ਚੱਲ ਗੁਜਰੀ। ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਝੱਲ ਗੁਜਰੀ। ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ। ਹੱਥਾਂ ਨੂੰ ਹੱਥ ਕੜੀਆਂ ਕਿਸ ਜ਼ਾਲਮ ਨੇ ਜੜੀਆਂ, ਜਿਸ ਹੱਥ ਕੜੀਆਂ ਲਾਈਆਂ, ਕੋਈ ਹੋ ਗਦਾਰ ਕੁੜੇ। ਇਹ ਕੀਨੇ, ਇਹ ਕੀਨੇ ਕੈਦ ਕਰੇ ਬੱਚੇ ਸਰਦਾਰ ਕੁੜੇ, ਬੱਚੇ ਸਰਦਾਰ ਕੁੜੇ, ਬੱਚੇ ਸਰਦਾਰ ਕੁੜੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।